ਕਾਲਰ ਗੁਰਜੀਤ ਸਿੰਘ ਨੇ 112 ਤੇ ਕਾਲ ਕਰਕੇ ਦੱਸਿਆ ਕਿ ਉਹ ਆਪਣੇ ਸਾਥੀ ਦੇ ਨਾਲ ਮਹਾਦੇਵ ਫਿਲਿੰਗ ਸਟੇਸ਼ਨ, ਜਿਹੜਾ ਕਿ ਤਲਵੰਡੀ ਰੋਡ ਤੇ, ਉੱਥੋਂ ਕੈਸ਼ 1,35,000 ਰੁਪਏ ਲੈ ਕੇ ਬੈਂਕ ਜਮ੍ਹਾਂ ਕਰਾਉਣ ਜਾ ਰਹੇ ਸੀ, ਜਦੋਂ ਰਸਤੇ ਦੇ ਵਿੱਚ ਕੋਟਸ਼ਮੀਰ ਤਲਵੰਡੀ ਰੋਡ ਤੇ ਦੋ ਮੋਟਰਸਾਈਕਲ ਤੇ ਬੈਠੇ ਨੌਜਵਾਨਾਂ ਨੇ ਉਹਨਾਂ ਨੂੰ, ਜਿਨ੍ਹਾਂ ਦੇ ਮੂੰਹ ਢੱਕੇ ਹੋਏ ਸੀ, ਉਹਨਾਂ ਨੂੰ ਘੇਰ ਕੇ ਗਨ ਪੁਆਇੰਟ ਤੇ ਉਹਨਾਂ ਤੋਂ ਪੈਸੇ ਖੋਹ ਕੇ ਫਰਾਰ ਹੋ ਗਏ। ਉਹਨਾਂ ਦੇ ਬਿਆਨਾਂ ਤੇ, ਗੁਰਜੀਤ ਸਿੰਘ ਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਜਾ ਰਿਹਾ ਹੈ ਤੇ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਏਗਾ।
ਨੂੰ ਚਾਈਨਾ ਡੋਰ ਦੇ ਬਰਖਲਾਫ ਕਾਰਵਾਈ ਕਰਨ ਦੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ, ਜਿਹਦੇ ਸੰਬੰਧੀ ਸਾਡੀਆਂ ਸਾਰੀਆਂ ਪੁਲਿਸ ਟੀਮਾਂ ਬੜੀਆਂ ਸਤਰਕ ਆ ਸ਼ਹਿਰ ਦੇ ਵਿੱਚ। ਤੇ ਸਾਡੇ ਜਿਹੜਾ ਸੀਏ ਸਟਾਫ 2, ਜਿਹਦੇ ਇੰਚਾਰਜ ਕਰਨਦੀਪ ਸਿੰਘ ਆ, ਇਹਨਾਂ ਦੇ ਵਿੱਚ ਏਐਸਆਈ ਜਰਨੈਲ ਸਿੰਘ ਜੀ ਆ, ਜਿਹੜੇ ਚਾਈਨਾ ਡੋਰ ਦੀ ਤਲਾਸ਼ ਦੇ ਸੰਬੰਧ ਦੇ ਵਿੱਚ ਕੱਲ ਮਿਤੀ 28/1/25 ਨੂੰ ਇਸ ਸੰਬੰਧ ਦੇ ਵਿੱਚ ਗਸ਼ਤ ਕਰ ਰਹੇ ਸੀ ਤਾਂ।